ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਚੀਨ ਜਾਨਲੇਵਾ ਚੀਜ਼ਾਂ ਲਈ ਬਹੁਤ ਹੀ ਪਹਿਲਾਂ ਤੋਂ ਜ਼ਿੰਮੇਦਾਰ ਏ ਅਤੇ ਐਵੇਂ ਦੀ ਹੀ ਘਟਨਾ ਅੱਜ ਤੋਂ ਤਕਰੀਬਨ 62 ਸਾਲ ਪਹਿਲਾਂ ਵੀ ਹੋਈ ਸੀ, ਜਿਸ ਵਿੱਚ ਕਰੋੜਾਂ ਲੋਕਾਂ ਦੀ ਜਾਨ ਚਲੇ ਗਈ ਸੀ। ਇਹ ਘਟਨਾ ਕੁਝ ਐਵੇਂ ਦੀ ਸੀ ਕਿ ਸੁਣ ਕੇ ਤੁਹਾਡੀਆਂ ਅੱਖਾਂ 'ਚ ਵੀ ਹੰਝੂ ਆ ਜਾਣਗੇ। ਇਹ ਘਟਨਾ 1958 ਤੋਂ 1962 ਦੀ ਏ, ਜਦੋਂ ਚੀਨ ਦੇ ਉਸ ਟਾਈਮ ਦੇ ਚੇਅਰਮੈਨ ਮਾਓ ਸੇ ਤੁੰਗ ਨੇ ਇੱਕ ਅਭਿਆਨ ਸ਼ੁਰੂ ਕੀਤਾ ਸੀ, ਜਿਸ ਨੂੰ ਫੋਰ ਪੈਸਟਸ ਕੈਂਪੇਨ ਵੀ ਕਿਹਾ ਜਾਂਦਾ ਏ। ਇਹ ਕੈਂਪੇਨ ਬੇਸਿਕਲੀ ਚਾਰ ਤਰ੍ਹਾਂ ਦੇ ਕੀੜੇ ਮਕੌੜਿਆਂ ਨੂੰ ਮਾਰਨ ਲਈ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਪਹਿਲਾ ਸੀ ਮੱਛਰ, ਦੂਜਾ ਸੀ ਮੱਖੀ, ਤੀਸਰਾ ਚੂਹਾ ਤੇ ਚੌਥੀ ਸੀ ਸਾਡੀ ਪਿਆਰੀ ਤੇ ਮਾਸੂਮ ਚਿੜੀ। ਦੋਸਤੋ, ਮੇਰੇ ਖਿਆਲ ਨਾਲ ਤਾਂ ਇਹ ਸੋਚਣ ਨੂੰ ਵੀ ਬਹੁਤ ਅਜੀਬ ਜਿਹਾ ਲੱਗਦਾ ਹੈ ਕਿ ਉਸ ਮਾਸੂਮ ਚਿੜੀ ਤੋਂ ਇਨਸਾਨਾਂ ਨੂੰ ਐਵੇਂ ਦਾ ਕੀ ਡਰ ਸੀ ਕਿ ਮਾਰਨ ਦਾ ਅਭਿਆਨ ਚਲਾਉਣ ਦੀ ਨੌਬਤ ਆ ਗਈ। ਹਾਂ, ਜੇ ਦੇਖਿਆ ਜਾਵੇ ਮੱਛਰਾਂ ਨੇ ਮਲੇਰੀਆ ਫੈਲਾਇਆ, ਮੱਖੀਆਂ ਨੇ ਹੈਜ਼ਾ ਤੇ ਚੂਹਿਆਂ ਨੇ ਪਲੇਗ। ਪਰ ਚਿੜੀਆਂ ਨੂੰ ਮਾਰਨ ਦੀ ਵਜ੍ਹਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਚਿੜੀਆਂ ਨੂੰ ਮਾਰਨ ਦੀ ਵਜ੍ਹਾ ਇਹ ਦੱਸੀ ਗਈ ਕਿ ਉਹ ਕਿਸਾਨਾਂ ਦਾ ਅਨਾਜ ਖਾ ਜਾਂਦੀ ਏ। ਕਿਸੇ ਹੋਰਾਂ ਦੇਸ਼ਾਂ ਵਿੱਚ ਦੇਖਿਆ ਜਾਵੇ, ਚਿੜੀਆਂ ਨੂੰ ਬਚਾਉਣ ਲਈ ਉਹਨਾਂ ਨੂੰ ਦਾਣੇ, ਅਨਾਜ ਪਾਇਆ ਜਾਂਦਾ ਏ, ਇੱਥੋਂ ਤੱਕ ਕਿ ਨਾਲ ਦੀ ਨਾਲ ਪਾਣੀ ਵੀ ਪਿਲਾਇਆ ਜਾਂਦਾ ਏ। ਪਰ ਚੀਨ ਨੇ ਚਿੜੀਆਂ ਨੂੰ ਮਾਰਨ ਦਾ ਫੈਸਲਾ ਸੁਣਾ ਦਿੱਤਾ ਸੀ। ਦੋਸਤੋ, ਮੱਛਰਾਂ ਨੂੰ, ਮੱਖੀਆਂ ਨੂੰ ਤੇ ਚੂਹਿਆਂ ਨੂੰ ਮਾਰਨਾ ਔਖਾ ਕੰਮ ਸੀ, ਕਿਉਂਕਿ ਉਹ ਆਸਾਨੀ ਨਾਲ ਖੁਦ ਨੂੰ ਕਿਤੇ ਵੀ ਲੁਕਾ ਲੈਂਦੇ ਸੀ। ਪਰ ਚਿੜੀਆਂ ਨੂੰ ਤਾਂ ਇਹ ਆਦਤ ਏ ਕਿ ਉਹ ਇਨਸਾਨਾਂ ਵਿੱਚ ਰਹਿਣਾ ਹੀ ਪਸੰਦ ਕਰਦੀਆਂ ਨੇ। ਇਸ ਲਈ ਮਾਓ ਸੇ ਤੁੰਗ ਦੇ ਉਦੇਸ਼ ਤੇ ਲੋਕਾਂ ਨੇ ਪੂਰੇ ਚੀਨ 'ਚ ਚਿੜੀਆਂ ਨੂੰ ਲੱਭ-ਲੱਭ ਕੇ ਮਾਰਨਾ ਸਟਾਰਟ ਕਰ ਦਿੱਤਾ। ਇੱਥੋਂ ਤੱਕ ਕਿ ਉਹਨਾਂ ਦੇ ਘੋਂਸਲਿਆਂ ਨੂੰ ਵੀ ਉਜਾੜ-ਉਜਾੜ ਕੇ ਸੁੱਟਣਾ ਸ਼ੁਰੂ ਕਰ ਦਿੱਤਾ, ਜਿਸ ਵਜ੍ਹਾ ਕਰਕੇ ਉਹਨਾਂ ਨੂੰ ਲੁਕਣ 'ਚ ਔਖ ਹੋਵੇ ਤਾਂ ਉਹ ਮਰ ਜਾਣ। ਇਸ ਅਭਿਆਨ 'ਚ ਚਿੜੀਆਂ ਨੂੰ ਮਾਰਨ ਲਈ ਚੀਨ ਦੇ ਲੋਕ ਭਾਂਡੇ, ਟੀਨ ਜਾਂ ਡਰੰਮ ਵਜਾ-ਵਜਾ ਕੇ ਚਿੜੀਆਂ ਨੂੰ ਕਿਤੇ ਬੈਠਣ ਨਹੀਂ ਸੀ ਦਿੰਦੇ। ਉੱਡਦੀਆਂ ਉੱਡਦੀਆਂ ਜਦੋਂ ਉਹ ਥੱਕ ਜਾਂਦੀਆਂ ਸੀ ਤੇ ਫਿਰ ਉਹ ਥੱਲੇ ਡਿੱਗ ਜਾਂਦੀਆਂ ਸੀ, ਜਿਸ ਨਾਲ ਕੁਝ ਤਾਂ ਖੁਦ ਮਰ ਜਾਂਦੀਆਂ ਸੀ, ਜੋ ਨਹੀਂ ਸੀ ਮਰਦੀਆਂ ਉਹਨਾਂ ਨੂੰ ਲੋਕ ਮਾਰ ਦਿੰਦੇ ਸੀ। ਦੋਸਤੋ, ਇਹ ਲੋਕ ਐਵੇਂ ਹੀ ਨਹੀਂ ਚਿੜੀਆਂ ਨੂੰ ਮਾਰਦੇ ਸੀ। ਜਿਹੜੇ ਲੋਕ ਜਿੰਨੀਆਂ ਚਿੜੀਆਂ ਨੂੰ ਮਾਰਦੇ ਸੀ, ਉਹਨਾਂ ਨੂੰ ਉਸ ਹਿਸਾਬ ਨਾਲ ਹੀ ਇਨਾਮ ਦਿੱਤਾ ਜਾਂਦਾ ਸੀ। ਅਤੇ ਇਸ ਹੀ ਲਾਲਚ ਕਰਕੇ ਚੀਨ ਦੇ ਲੋਕਾਂ ਨੇ ਕੁਝ ਐਵੇਂ ਦਾ ਕਰ ਦਿੱਤਾ ਕਿ ਕਿਸੇ ਨੂੰ ਉਮੀਦ ਹੀ ਨਹੀਂ ਸੀ। ਦੋਸਤੋ, ਉਸ ਸਮੇਂ ਦੀ ਇਹ ਘਟਨਾ ਏ ਜਦੋਂ ਚਿੜੀਆਂ ਦਾ ਇੱਕ ਝੁੰਡ ਬੀਜਿੰਗ 'ਚ ਸਥਿਤ ਪੋਲੈਂਡ ਅੰਬੇਸੀ 'ਚ ਜਾ ਕੇ ਲੁਕ ਗਈਆਂ ਸੀ, ਪਰ ਅੰਬੇਸੀ ਦੇ ਕੁਝ ਅਧਿਕਾਰੀਆਂ ਨੇ ਲੋਕਾਂ ਨੂੰ ਗੇਟ ਤੇ ਹੀ ਰੋਕ ਦਿੱਤਾ ਸੀ ਤੇ ਕਿਹਾ, ਇਸ ਤੋਂ ਅੱਗੇ ਨਹੀਂ ਜਾ ਸਕਦੇ ਤੁਸੀਂ। ਹਾਲਾਂਕਿ ਚੀਨੀ ਲੋਕਾਂ ਨੇ ਬਹੁਤ ਹੀ ਕੋਸ਼ਿਸ਼ ਕੀਤੀ ਅੰਦਰ ਜਾਣ ਦੀ, ਪਰ ਅਧਿਕਾਰਾਂ ਨੇ ਐਵੇਂ ਨਹੀਂ ਹੋਣ ਦਿੱਤਾ ਅਤੇ ਚੀਨ ਦੇ ਲੋਕਾਂ ਨੇ ਚਿੜੀਆਂ ਨੂੰ ਮਾਰਨ ਲਈ ਬਹੁਤ ਹੀ ਘਟੀਆ ਪਲਾਨ ਬਣਾਇਆ। ਜਦੋਂ ਉਹ ਲੋਕ ਅੰਬੇਸੀ 'ਚ ਨਾ ਜਾ ਸਕੇ, ਉਹਨਾਂ ਨੇ ਬਿਲਡਿੰਗ ਨੂੰ ਚਾਰੋਂ ਪਾਸਿਓਂ ਘੇਰ ਲਿਆ ਤੇ ਭਾਂਡੇ, ਡਰੰਮ ਤੇ ਕਈ ਕੁਝ ਹੋਰ ਜ਼ੋਰ-ਜ਼ੋਰ ਨਾਲ ਵਜਾਉਣੇ ਸ਼ੁਰੂ ਕਰ ਦਿੱਤੇ ਤੇ ਫਿਰ ਤੇਜ਼ ਆਵਾਜ਼ ਦੀ ਵਜ੍ਹਾ ਕਰਕੇ ਅੰਬੈਸੀ ਦੇ ਅੰਦਰ ਹੀ ਬਹੁਤ ਸਾਰੀਆਂ ਚਿੜੀਆਂ ਨੇ ਦਮ ਤੋੜ ਦਿੱਤਾ। ਦੋਸਤੋ, ਬਹੁਤ ਹੀ ਜਲਦੀ ਚਿੜੀਆਂ ਨੂੰ ਮਾਰਨ ਦੀ ਸਜ਼ਾ ਵੀ ਕੁਦਰਤ ਦੇਣ ਹੀ ਵਾਲਾ ਸੀ, ਕਿਉਂਕਿ 1960 'ਚ ਚੀਨ ਦੇ ਇੱਕ ਵਿਗਿਆਨਿਕ ਨੇ ਦੱਸੀ ਕਿ ਚਿੜੀਆਂ ਅਨਾਜ ਖਾਣ ਦੇ ਨਾਲ-ਨਾਲ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀੜਿਆਂ ਨੂੰ ਵੀ ਖਾ ਜਾਂਦੀਆਂ ਸੀ। ਤੇ ਚਿੜੀਆਂ ਦੇ ਘੱਟ ਹੋਣ ਦੀ ਵਜ੍ਹਾ ਕਰਕੇ ਚੀਨ 'ਚ ਚੌਲਾਂ ਦੀ ਪੈਦਾਵਾਰ ਵਧਣ ਦੀ ਬਜਾਏ ਲਗਾਤਾਰ ਘੱਟ ਹੋ ਰਹੀ ਸੀ। ਤੇ ਦੋਸਤੋ, ਫਿਰ ਇਹ ਉਦੇਸ਼ ਦੇ ਦਿੱਤਾ ਕਿ ਚਿੜੀਆਂ ਨੂੰ ਨਾ ਮਾਰਿਆ ਜਾਵੇ, ਉਹਨਾਂ ਦੀ ਜਗ੍ਹਾ ਟਿੱਡਿਆਂ ਨੂੰ ਮਾਰਿਆ ਜਾਵੇ, ਕਿਉਂਕਿ ਇਹਨਾਂ ਦੀ ਸੰਖਿਆ ਕਾਫੀ ਤੇਜ਼ੀ ਨਾਲ ਵੱਧ ਰਹੀ ਸੀ। ਇਹ ਟਿੱਡੇ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਾ ਰਹੇ ਸੀ, ਪਰ ਕਾਫੀ ਦੇਰ ਹੋ ਚੁੱਕੀ ਸੀ ਕਿ ਟਿੱਡਿਆਂ ਦੀ ਸੰਖਿਆ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿ ਸਾਰੀਆਂ ਫਸਲਾਂ ਬਰਬਾਦ ਹੋ ਚੁੱਕੀਆਂ ਸਨ। ਇਸ ਵਜ੍ਹਾ ਕਰਕੇ ਚੀਨ 'ਚ ਇੱਕ ਭਿਆਨਕ ਕਾਲ ਪੈ ਗਿਆ ਤੇ ਫਸਲਾਂ ਨਾ ਹੋਣ ਕਰਕੇ ਉੱਥੋਂ ਦੇ ਕਰੋੜਾਂ ਲੋਕਾਂ ਦੀ ਜਾਨ ਚਲੇ ਗਈ। ਤੇ ਦੋਸਤੋ, ਜੇ ਚੀਨ ਦੇ ਅਫੀਸ਼ੀਅਲ ਡੇਟਾ ਨੂੰ ਦੇਖਿਆ ਜਾਵੇ, 1.5 ਕਰੋੜ ਲੋਕਾਂ ਦੀ ਉਸ ਭੁੱਖਮਰੀ 'ਚ ਜਾਨ ਚਲੇ ਗਈ ਸੀ, ਪਰ ਚੀਨ ਆਪਣੀ ਸਹੀ ਡੇਟਾ ਰੱਖਦਾ ਕਿੱਥੇ ਆ? ਇਸ ਵਜ੍ਹਾ ਕਰਕੇ ਅਲੱਗ-ਅਲੱਗ ਰਿਪੋਰਟਸ 'ਚ 4 ਕਰੋੜ ਤੋਂ ਵੀ ਜ਼ਿਆਦਾ ਲੋਕਾਂ ਦੇ ਮਰਨ ਦਾ ਅਨੁਭਵ ਲਗਾਇਆ ਸੀ। ਤੇ ਦੋਸਤੋ, ਸਭ ਕੁਝ ਮਿਲਾ ਕੇ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਕੁਦਰਤ ਨੂੰ ਸਾਨੂੰ ਕਦੇ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ, ਕਿਉਂਕਿ ਜੇ ਕੁਦਰਤ ਸਾਡੇ ਤੋਂ ਬਦਲਾ ਲੈਣ ਦੀ ਸੋਚ ਲਵੇ ਤਾਂ ਬਹੁਤ ਹੀ ਬੁਰਾ ਹੋ ਜਾਵੇਗਾ। ਹਾਂਜੀ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ ਸੀ। ਜੇ ਵੀਡੀਓ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਕਮੈਂਟ ਸੈਕਸ਼ਨ 'ਚ ਜ਼ਰੂਰ ਦਿਓ। ਤਦ ਤੱਕ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।